ਪਰ ਆਪਾਂ ਤੇ ਗੁਰਦੁਆਰੇ ਆਉਨੇ ਆ, ਬਸ ਗੱਲ ਨਹੀਂ ਕੋਈ ਮੰਨਣੀ। ਇੱਕ ਕਿਰਪਾਨ ਪਾ ਕੇ ਝੂਠ ਬੋਲੀ ਜਾਂਦਾ ਹੈ, ਇੱਕ ਬਿਨਾਂ ਕਿਰਪਾਨ ਪਾਏ ਬ੍ਰਹਮ ਗਿਆਨੀ ਕਹਿੰਦਾ ਜੀ ਮਨ ਸੱਚਾ ਹੋਣਾ ਚਾਹੀਦਾ, ਅੰਮ੍ਰਿਤ ਦੀ ਕੀ ਲੋੜ ਹੈ? ਵੀ ਤੂੰ ਹੁਣ ਗੁਰੂ ਦਾ ਗੁਰੂ ਬਣ ਗਿਆ। ਫਿਰ ਕਹਿੰਦੇ ਜੀ ਅਸੀਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਤੇ ਗੁਰੂ ਸਾਹਿਬ ਦੇ ਬਚਨ ਨੇ ਰਹਿਤਨਾਮਿਆਂ 'ਚ ਧਰੇ ਕੇਸ ਪਹੁਲ ਬਿਨ ਭੇਖੀ ਮੂਰਖ ਸਿੱਖ, ਇਹ ਬਾਹਰੋਂ ਤਾਂ ਕਿਤੇ ਨਹੀਂ ਆਏ ਹੋਏ। ਇਹ ਵੀ ਧਿਆਨ ਰੱਖਿਓ ਵੀ ਵਿਆਹਾਂ ਦੇ ਵਿੱਚ ਵੀ ਨਸ਼ੇ ਬੰਦ ਕਰਨੇ ਹੋਣਗੇ। ਕੱਲੀਆਂ ਗੱਲਾਂ ਬਾਤਾਂ ਨਾਲ ਧਰਮੀ ਨਹੀਂ ਬਣ ਜਾਈਦਾ। ਤੇ ਗੁਰੂ ਨਾਨਕ ਸਾਹਿਬ ਦੇ ਚੋਲੇ ਦੇ ਮੇਲੇ 'ਚ ਆਏ ਹੋ ਤੇ ਮੈਂ ਬੇਨਤੀ ਕਰਦਾ ਵੀ ਤੁਸੀਂ ਨਾਨਕ ਦਾ ਚੋਲਾ ਹੀ ਬਣ ਜਾਓ। ਤੁਸੀਂ ਉਹ ਕਿਵੇਂ ਬਣੀਏ? ਤੇ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਚੋਲਾ ਬਣਨ ਵਾਸਤੇ ਪੰਜ ਕਕਾਰ ਵੀ ਪਾਉਣੇ ਪੈਣਗੇ ਤੇ ਪੰਜ ਬਾਣੀਆਂ ਦਾ ਨਿਤਨੇਮ ਵੀ ਕਰਨਾ ਪੈਣਾ। ਸਾਬਤ ਸੂਰਤ ਦਸਤਾਰ ਸਿਰਾ, ਪੱਗ ਤੇ ਚੁੰਨੀ ਦਾ ਖਿਆਲ ਕਰਨਾ ਪਊ। ਇਹ ਕਿਸੇ ਦੇ ਸਿਰ ਤੋਂ ਲਾਉਣੀ ਨਹੀਂ, ਰੱਖਣੀ ਹੈ ਕਿਸੇ ਦੇ ਡਿੱਗੀ ਹੋਈ। ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ, ਇੱਜ਼ਤ ਕਰਨੀ ਹੈ। ਲੜਾਈ ਜਬਰ ਜ਼ੁਲਮ ਦੇ ਖਿਲਾਫ ਹੋ ਸਕਦੀ ਹੈ, ਕਿਸੇ ਬੰਦੇ ਦੇ ਖਿਲਾਫ ਨਹੀਂ। ਗੁਰੂ ਨਾਨਕ ਸਾਹਿਬ ਦਾ ਚੋਲਾ ਬਣ ਜਾਈਏ, ਨਸ਼ੇ ਛੱਡੀਏ, ਨਾ ਨਸ਼ੇੜੀ ਘਰ 'ਚ ਵੜਨ ਦੇਣੇ ਨੇ, ਨਾ ਆਪ ਨਸ਼ਾ ਕਰਨਾ ਹੈ, ਨਾ ਨਸ਼ਾ ਵੇਚਣ ਵਾਲਿਆਂ ਦੀ ਮਕਾਣੇ ਜਾਣਾ ਹੈ, ਵੋਟਾਂ ਪਾਉਣ ਦੀ ਤੇ ਦੂਰ ਦੀ ਗੱਲ। ਤੇ ਜੇ ਹੁਣ ਪਿੰਡ ਦਾ ਸਰਪੰਚ ਵੀ ਨਸ਼ਾ ਵੰਡ ਕੇ ਬਣ ਰਿਹਾ ਤੇ ਤੁਸੀਂ ਬਣਾ ਰਹੇ ਹੋ, ਤੇ ਕਿਹੜੇ ਚੋਲੇ ਦੀਆਂ ਗੱਲਾਂ ਕਰਦੇ? ਨਸ਼ਾ ਵੇਚਣ ਵੰਡਣ ਵਾਲੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬਣਾਉਣਗੇ, ਉਹੀ ਐਮਪੀ ਦੀਆਂ, ਚੌਵੀ ਦੀਆਂ। ਤੇ ਕਿਹੜੇ ਨਾਨਕ ਦੇ ਵਾਰਸ ਨੇ? ਇੱਥੇ ਤੇ ਨਸ਼ਾ ਵੰਡਣ ਵਾਲਿਆਂ ਦੇ ਖਿਲਾਫ ਆ, ਨਸ਼ਾ ਵਰਤਣ ਵਾਲਿਆਂ ਦੇ ਖਿਲਾਫ ਆ। ਨਸ਼ਾ ਕੱਲਾ ਚਿੱਟੇ ਫੀਮ ਭੰਗ ਦਾ ਹੀ ਨਹੀਂ, ਨਸ਼ਾ ਪੈਸੇ ਦਾ ਵੀ ਮਾੜਾ ਹੈ, ਨਸ਼ਾ ਤਾਕਤ ਦਾ ਵੀ ਮਾੜਾ ਹੈ, ਬੰਦੇ ਦੀ ਮੱਤ ਮਾਰ ਦਿੰਦਾ ਹੈ। ਨਸ਼ਾ ਗਿਆਨ ਦਾ ਵੀ ਮਾੜਾ ਹੈ, ਦੂਜਿਆਂ ਨੂੰ ਮੂਰਖ ਬਣਾਉਣ ਲੱਗ ਜਾਂਦਾ ਹੈ। ਤੀਸਰੀ ਗੱਲ, ਬਾਬੇ ਦਾ ਚੋਲਾ ਬਣੀਏ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ। ਇਹ ਪੜ੍ਹਦੇ ਆ ਨਾ, ਮੰਨਦੇ ਕਿੰਨਾ ਕਾ? ਪਹਿਲਾ ਕਾਕਾ ਜੰਮ ਪਏ, ਦੂਜਾ ਨਿਆਣਾ ਨਹੀਂ ਜੰਮਣ ਦਿੰਦੇ, ਧੀ ਨਾ ਆ ਜਾਏ। ਤੇ ਬਾਬੇ ਦਾ ਚੋਲਾ ਕਿੱਥੋਂ ਬਣੀਏ? ਬਾਬੇ ਦਾ ਚੋਲਾ ਬਣਨਾ ਹੈ, ਸਿੱਖਣਾ ਹੈ, ਕੱਲਾ ਮੱਥਾ ਟੇਕਿਆਂ ਗੱਲ ਨਹੀਂ ਬਣਨੀ।
ਧੀ ਈਮਾਨ ਹੈ, ਧੀ ਤੋਂ ਬਿਨਾਂ ਈਮਾਨ ਵੀ ਨਹੀਂ ਰਹਿਣਾ ਤੇ ਈਮਾਨ ਤੋਂ ਬਿਨਾਂ ਨਿਸ਼ਾਨ ਵੀ ਪੈਦਾ ਨਹੀਂ ਹੋਣੇ। ਇਸ ਲਈ ਜ਼ਰੂਰੀ ਹੈ ਧੀ, ਭੈਣ, ਪਤਨੀ, ਮਾਂ ਦਾ ਅਦਬ ਕਰਨਾ, ਬਾਬੇ ਦਾ ਚੋਲਾ ਬਣਨਾ। ਚੌਥੀ ਗੱਲ, ਮੁਰਦਾਰ ਨਾ ਖਾਏ, ਚਾਹੇ ਗੋਲਕ ਚੋਰੀ ਹੈ ਇਹ ਬੰਦ ਕਰਨੀ ਹੋਊ, ਚਾਹੇ ਸਰਕਾਰੀ ਫੰਡ ਨੇ ਇਹ ਬੰਦ ਕਰਨੇ ਹੋਣਗੇ, ਤੇ ਚਾਹੇ ਲੋਕਾਂ ਦਾ ਪੈਸਾ ਹੈ, ਇਹ ਚੋਰੀ ਕਰਨੀ ਵੀ ਮੁਰਦਾਰ ਹੈ। ਨਜਾਇਜ਼ ਕਿਸੇ ਦੀ ਨਿੰਦਿਆ ਕਰਨੀ ਵੀ ਮੁਰਦਾਰ ਹੈ, ਨਜਾਇਜ਼ ਕਿਸੇ ਦੀ ਇੱਜ਼ਤ ਖੋਹਣੀ ਵੀ ਮੁਰਦਾਰ ਹੈ, ਨਜਾਇਜ਼ ਕਿਸੇ ਦੀ ਜਾਨ ਖੋਹ ਲੈਣੀ ਵੀ ਮੁਰਦਾਰ ਹੈ। ਜਾਨ ਹਰੇਕ ਨੂੰ ਪਿਆਰੀ ਲੱਗਦੀ ਹੈ, ਤੇ ਜੇ ਕਿਸੇ 'ਚ ਬੰਦਾ ਜਾਨ ਪਾ ਨਹੀਂ ਸਕਦਾ, ਮਰੇ ਨੂੰ ਜਿਉਂਦਾ ਨਹੀਂ ਕਰ ਸਕਦਾ, ਤੇ ਫਿਰ ਜਿਉਂਦੇ ਨੂੰ ਮਾਰਨ ਦਾ ਵੀ ਕੋਈ ਹੱਕ ਨਹੀਂ ਹੈ। ਬਾਬੇ ਦੇ ਦਰਸ਼ਨ ਚੋਲੇ ਚੋਂ ਕਰਦੇ ਹੋ, ਮੁਬਾਰਕਬਾਦ jabji sahib ਚੋਂ ਕਿਉਂ ਨਹੀਂ ਕਰਦੇ ਤੁਸੀਂ? ਆਸਾ ਦੀ ਵਾਰ ਚੋਂ ਕਿਉਂ ਨਹੀਂ ਕਰਦੇ ਤੁਸੀਂ? ਜੇ ਮੈਂ ਪੁੱਛ ਲਵਾਂ ਵੀ ਆਸਾ ਦੀ ਵਾਰ ਕਿੰਨਿਆਂ ਨੂੰ ਜ਼ਬਾਨੀ ਯਾਦ ਹੈ? ਕਿਸੇ ਨੂੰ ਨਹੀਂ ਆਉਂਦੀ। jabji sahib ਕਿੰਨਿਆਂ ਨੂੰ ਜ਼ਬਾਨੀ ਕੰਠ ਹੈ? ਨਹੀਂ ਆਉਂਦਾ। ਤੇ ਫਿਰ ਅਸੀਂ ਕਿਹੜੇ ਕਿੱਥੇ ਸਿੱਖੀ ਦੀ ਗੱਲ ਕਰਦੇ ਹਾਂ? ਗੁਰੂ ਗ੍ਰੰਥ ਸਾਹਿਬ ਜੀ ਤਾਂ ਦੂਰ ਦੀ ਗੱਲ, ਆਪਾਂ jabji sahib ਦੀ ਗੱਲ ਕਰ ਲਈਏ। ਤੇ ਮੇਰੇ ਵਰਗਾ ਕਹਿੰਦਾ ਜੀ ਮੇਰੇ ਲਿਫਾਫੇ 'ਚ ਇਕਵੰਜਾ ਹਜ਼ਾਰ ਪਾ ਦਿਓ, ਮਹਿੰਗਾਈ ਬਹੁਤ ਤੇ ਸਰਦਾ ਨਹੀਂ। ਤੇ ਜੇ ਅੱਗੋਂ ਚੰਗੇ ਪ੍ਰਬੰਧਕ ਸਾਡੇ ਵਿਦਵਾਨ ਹੁੰਦੇ, ਸਕੱਤਰ ਪ੍ਰਧਾਨ ਚੱਜ ਦੇ ਹੁੰਦੇ, ਉਹ ਕਹਿੰਦੇ ਭਾਈ ਸਾਹਿਬ ਲੱਖ ਰੁਪਈਆ ਪਾਵਾਂਗੇ, ਫਿਕਰ ਨਾ ਕਰੋ, ਪਰ ਤੁਹਾਡਾ ਸਮਾਂ ਇੱਕ ਘੰਟਾ ਨਹੀਂ ਸਵਾ ਘੰਟਾ ਹੋਊ। ਇੱਕ ਘੰਟਾ ਤੁਸੀਂ ਆਪਣਾ ਲਾਉਣਾ, ਪੰਦਰਾਂ ਮਿੰਟਾਂ ਵਿੱਚ ਤੁਸੀਂ ਸਾਨੂੰ jabji sahib ਦਾ ਪਾਠ ਸੁਣਾਉਣਾ ਹੈ ਸਟੇਜ ਤੋਂ ਸ਼ੁੱਧ ਜ਼ਬਾਨੀ, ਤਾਂ ਕਿ ਅਸੀਂ ਵੀ ਸ਼ੁੱਧ ਕਰ ਲਈਏ। ਤੇ ਮੇਰੇ ਵਰਗਾ ਕਹਿੰਦਾ ਤੁਸੀਂ ਰਹਿਣ ਦਿਓ, ਮੈਨੂੰ jabji sahib ਨਹੀਂ ਆਉਂਦਾ। ਤੇ ਕੀ ਬਣੂ ਪੰਥ ਦਾ? ਕਿਹੜੇ ਗੱਲ ਕਰਦੇ ਨਾਨਕ ਦੇ ਵਾਰਸਾਂ ਦੀ? ਘੱਟੋ ਘੱਟ jabji sahib ਤਾਂ ਨਾਲ ਲੈ ਕੇ ਮਰੀਏ, ਬਾਕੀ ਤਾਂ ਐਸੇ ਰਹਿ ਜਾਣਾ ਜੋ ਇਕੱਠਾ ਕਰੀ ਫਿਰਦੇ। ਕਿਸੇ ਨੇ ਨਾਲ ਨਹੀਂ ਜੇ ਜਾਣਾ, ਸਭ ਦੌੜ ਜਾਣੇ। ਜਿਤ ਦਿਨ ਦੇਹ ਬਿਨਸਸੀ, ਇਹ ਜੱਗ ਮੀਤ ਨਾ ਦੇਖਿਓ ਕੋਈ। ਛੱਡ ਜਾਂਦੇ ਨੇ ਸਭ। ਇਸ ਲਈ ਨਾਲ ਨਿਭਣ ਵਾਲਾ ਕੋਈ ਹੈ ਤੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ। ਸਤਿਗੁਰ ਨੇ ਨਾਲ ਨਿਭਣਾ ਹੈ। ਤੇ jabji sahib ਨੂੰ ਜ਼ਿੰਦਗੀ ਬਣਾਈ ਹੈ ਨਾ ਫਿਰ।